ਕੋਲ ਇਹ ਸੇਵਾ ਗ੍ਰੀਪਾਂ ਕੋਲ ਲੈ ਲੈਂਦੇ ਸਾਜ਼ਿਸ਼ ਰਚੀ ਗਈ ਸੇਵਾ ਦੇ ਵਿਗ੍ਰਹ ਕੰਮ ਦੀ ਇਹ ਸਾਰਾ ਕੰਮ ਜੀ ਪੰਜਾਬ ਦੇ ਹਾਲਾਤ ਖਰਾਬ ਕਰਨ ਲਈ ਕੀਤੀ ਜਾ ਰਹੀ ਆ ਪੰਜਾਬ ਦੇ ਮਾਹੌਲ ਨੂੰ ਗਲਤ ਪਾਸੇ ਧੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਪੰਜਾਬ ਨੂੰ ਅੱਗੇ ਜਿਹੜਾ ਲੌਲੈਸਨੈਸ ਜੇ ਇਸ ਕਿਸਮ ਦੀ ਵੇਖਣ ਨੂੰ ਮਿਲ ਰਹੀ ਆ ਇਹ ਰੋਜ਼ ਤਾਂ ਟੀਵੀ ਦੀਆਂ ਖਬਰਾਂ ਬਣਦੀਆਂ ਅੱਜ ਜੇ ਸ੍ਰੀ ਹਰਮੰਦਰ ਸਾਹਿਬ 'ਤੇ ਅਟੈਕ ਹੋ ਗਿਆ ਤੇ ਤੁਸੀਂ ਪੁਲਿਸ ਦਾ ਹਾਲਾਤ ਵੇਖ ਲਓ ਇਹਨਾਂ ਦੇ ਪੱਲੇ ਕੀ ਆ ਸ਼੍ਰੀ ਅਕਾਲਤਾ ਅਪਸਟੋਲ ਲੈ ਕੇ ਚੁਰਿਆ ਫਿਰ ਤਾਂ ਅੰਦਰ ਆਇਆ ਸੀ ਜੀ ਕਮਾਲ ਹੋ ਗਈ ਮੇਰੇ ਵੀ ਜੇ ਗੁਰੂ ਤੇ ਧਰਤੇ ਔਰ ਇਹ ਪਹਿਲਾ ਇਨਸੀਡੈਂਟ ਨਹੀਂ ਇੱਥੇ ਯਾਦ ਹੋਊਗਾ ਉਹ ਇਨਸੀਡੈਂਟ ਵੀ ਜਬਾ ਸ਼੍ਰੀ ਦਰਬਾਰ ਸਾਹਿਬ ਤੇ ਇੱਕ ਬੰਦੇ ਨੇ ਛਾਲ ਮਾਰ ਕੇ ਜੀ ਜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਬੈਰ ਇਸ ਦੀ ਇੰਟੈਲੀਜੈਂਸ ਸਰਕਾਰ ਸੁੱਤੀ ਪਈ ਆ ਔਰ ਇਹ ਜੇ ਲੋਕਾਂ ਨੂੰ ਸ਼ਹਿ ਦਿੱਤੀ ਜਾ ਰਹੀ ਆ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ ਪੰਜਾਬ ਮੁਰਕੌਲੇ ਦੌਰ ਤੇ ਜਾਵੇ ਹਿੰਦੂ ਸਿੱਖ ਏਕਤਾ ਨੂੰ ਢਾਹ ਲਾਈ ਜਾਵੇ ਔਰ ਬੜੇ ਅਫਸੋਸ ਦੀ ਗੱਲ ਹੈ ਕਿ ਇੱਥੇ ਹਰ ਤਰੀਕੇ ਦਾ ਫੇਲੀਅਰ ਹੋਇਆ ਚੀਫ ਮਿਨਿਸਟਰ ਆਮ ਆਦਮੀ ਪਾਰਟੀ ਇੰਡੀਆ ਲਾਇੰਸ ਦੀ ਮਿਲੀ ਭੁਗਤ ਔਰ ਫੇਲੀਅਰ ਸਾਹਮਣੇ ਆਇਆ ਔਰ ਇਹ ਗੁਰੂ ਸਾਹਿਬ ਦਾ ਕੋਟਨ ਕੋਟ ਸ਼ੁਕਰਾਨਾ ਜੋ ਗੁਰੂ ਸਾਹਿਬ ਨੇ ਕਿ ਜਿਹੜਾ ਬੰਦੇ ਨੇ ਅਟੈਕ ਕੀਤਾ ਜਿੱਦਾਂ ਸਾਰੀ ਇੰਟੈਲੀਜੈਂਸ ਇਨਪੁਟ ਹੈ ਤੇ ਬਾਰੇ ਇਹ ਕੋਈ ਲੁਗੀ ਚੁਪੀ ਗੱਲ ਤਾਂ ਹੈ ਨਹੀਂ ਔਰ ਪੁਲਸ ਕਿਤੇ ਸੁੱਤੀ ਪਈ ਸੀ ਲੋਕਲ ਪ੍ਰਸ਼ਾਸਨ ਇਥੇ ਕਿੱਥੇ ਸੁਤਾ ਪਿਆ ਸੀਗਾ ਇਹ ਤਾਂ ਮੈਂ ਤਨਵਾਦੀ ਆ ਉਹ ਸਿਕਿਉਰਿਟੀ ਅਫਸਰ ਦਾ ਜਸਬੀਰ ਸਿੰਘ ਦਾ ਜੀਨੇ ਮੌਕੇ ਤੇ ਹਿੰਮਤ ਉਖਾਈ ਜਜ਼ਬਾ ਵਿਖਾਇਆ ਜੋਸ਼ ਵਿਖਾਇਆ ਗੁਰੂ ਨੇ ਉਤੇ ਕਿਰਪਾ ਕੀਤੀ ਨਹੀਂ ਤਾਂ ਫੇਰ ਤਾਂ ਸਿੱਧਾ ਵੱਜਿਆ ਸੀ ਜੇ ਉਹ ਉਹ ਨਾ ਹੱਥ ਮਾਰਦਾ ਉਹ ਤਗੜਾ ਹੋ ਕੇ ਆਪ ਦੀ ਜਾਨ ਦੀ ਜ਼ੀਰੋ ਪਰਵਾਹ ਕਰਦਿਆਂ ਹੋਇਆ ਆਪਣੀ ਜਾਨ ਤੇ ਖੇਡਦੇ ਆ ਉਹਨੇ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਤੇ ਹੋਰ ਜਿਹੜੇ ਇੱਥੇ ਨਾਤਮਸਤਕ ਹੋਣ ਆਏ ਸਨ ਸਰਦਾਰ ਤੁਸੀਂ ਤਾਂ ਜਿਸ ਤਰੀਕੇ ਦੇ ਹਮਲਾ ਸੀ ਬਿਲਕੁਲ ਸਾਹਮਣੇ ਖਲੋ ਕੇ 9mm ਜੋ ਮੈਨੂੰ ਦੱਸਿਆ ਗਿਆ ਕਿ ਪਿਸਟਲ ਦਾ ਫਾਇਰ ਹੈ ਔਰ ਤੁਸੀਂ ਸਾਰੇ ਸਮਝਦੇ ਹੋ ਕਿ 9mm ਕਿੰਨਾ ਖਤਰਨਾਕ ਪਿਸਟਲ ਮੰਨਿਆ ਜਾਂਦਾ ਔਰ ਪਾਇੰਟ ਪੁਆਇੰਟ ਬਲੈਂਕ ਰੇਂਜ ਤੋਂ ਇਹ ਸੰਮਲੇ ਤੇ ਇਹ ਗੁਰੂ ਦੀ ਬਹੁਤ ਵੱਡੀ ਕਿਰਪਾ ਬਖਸ਼ਿਸ਼ ਹੋਈ ਹੈ ਜਿੰਨਾ ਵੀ ਗੁਰੂ ਸਾਹਿਬ ਦਾ ਸ਼ੁਕਰਾਨਾ ਕਰੀਏ ਉਹਨਾਂ ਘੱਟ ਹੈ ਗੁਰੂ ਸਾਹਿਬ ਦੀ ਸੇਵਾ ਦੇਖੋ ਲੋਕ ਜਿਵੇਂ ਮਰਜੀ ਤਨਖਈਏ ਨੂੰ ਵੇਖਣ ਮਗਰ ਅਖੀਰ ਚ ਇਹ ਗੁਰੂ ਘਰ ਦੀ ਸੇਵਾ ਹੈ ਜੀ ਔਰ ਸ੍ਰੀ ਅਕਾਲ ਤਖਤ ਸਾਹਿਬ ਤਨ ਤਨ ਸ੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਦਰ ਤੇ ਨਤਮਸਤਕ ਹੋ ਕੇ ਸਿੰਘ ਸਾਹਿਬਾਨਾ ਦੇ ਪਰਮਾਨ ਨੂੰ ਹੁਕਮ ਨੂੰ ਸਤਿਵਚਨ ਕਰਦੇ ਆ ਜੇ ਕੋਈ ਗੁਰੂ ਦਾ ਸੇਖ ਆਪ ਦੀ ਸੇਵਾ ਨਿਭਾ ਰਿਹਾ ਤੁਸੀਂ ਮਾਨਸਿਕ ਹਾਲਾਤ ਵੇਖ ਲੋ ਕਿ ਜਿਹਨੇ ਇਸ ਮੌਕੇ ਤੇ ਸਦਾਰਤ ਸੁਖਬੀਰ ਸਿੰਘ ਜੀ ਬਾਦਲ ਤੱਕ ਬਹੁਤ ਛੋਟੀ ਜੀ ਚੀਜ਼ ਆ ਉਹਦੇ ਚ ਸ੍ਰੀ ਦਰਬਾਰ ਸਾਹਿਬ ਤੇ ਅਟੈਕ ਕੀਤਾ ਗੋਲੀ ਕਿੱਥੇ ਚਲਾਈ ਆ? ਸ੍ਰੀ ਦਰਬਾਰ ਸਾਹਿਬ ਤੇ ਜਿੱਥੇ ਗੁਰਨਾਨਕ ਨਾਮ ਲੇਵਾ ਸੰਗਤ ਵੱਡੀ ਗਿਣਤੀ 'ਚ ਆਉਂਦੀ ਆ। ਇਹ 2-3 ਸਵਾਲ ਬੜੇ ਸਿੱਧੇ ਖੜੇ ਕਰਦਾ। ਕੀ ਉਹ ਬੰਦਾ ਹੈ ਕੌਣ? ਕਈ ਤੁਹਾਡੇ 'ਚ ਕਹਿ ਰਿਹਾ ਜੀ ਉਹ ਖਾਲਿਸਤਾਨੀ ਆ। ਮੈਂ ਉਹਨੂੰ ਖਾਲਿਸਤਾਨੀ ਨਹੀਂ ਆਈਐਸਆਈ ਦਾ ਏਜੰਟ ਔਰ ਸੁਖੀ ਰੰਦਾਵੇ ਦਾ ਨਿਕਟਵਰਤੀ ਜੀ। ਕਾਂਗਰਸ ਪਾਰਟੀ ਨਾਲ ਜਿਹਦਾ ਸੰਬੰਧ ਹੈ ਆ ਮੈਂ ਤੁਹਾਡੇ ਨਾਲ ਫੋਟੋਆਂ ਸਾਂਝੀਆਂ ਕਰ ਰਿਹਾ ਜਿਹੜਾ ਨਰਿੰਦਰ ਸਿੰਘ ਚੋੜਾ ਇਹਦਾ ਜਿਹੜਾ ਬ੍ਰਦਰ ਇਹਦਾ ਬ੍ਰਦਰ ਹੈ ਨਰੈਨ ਸਿੰਘ ਚੋੜੇ ਦਾ ਉਹ 24 ਘੰਟੇ ਆਹ ਫੋਟੋ ਆਨੇਜੀ ਸੁਖੀ ਰੰਧਾਵੇ ਨਾਲ ਸੁਖੀ ਆਪ ਇੱਕ ਫੋਟੋ ਆਹ ਆ ਚੰਨੀ ਨਾਲ ਫੋਟੋ ਆ ਫੇਰ ਚੰਨੀ ਨਾਲ ਤੇ ਸੁਖੀ ਦੇ ਭਰਾ ਨਾਲ ਫੋਟੋ ਆ ਚੌਥੀ ਫੋਟੋ ਸੁਖੀ ਰੰਧਾਵੇ ਨਾਲ ਆਖ ਲੋ ਤੇ ਇਹ ਮਤਲਬ ਕੀ ਸੁਖੀ ਰੰਧਾਵੇ ਦਾ ਇਨਰ ਸਰਕਲ ਦਾ ਬੰਦਾ ਸੁਖੀ ਰੰਧਾਵੇ ਦੇ ਪੇਜ ਤੋਂ ਵੀ ਨਰਿੰਦਰ ਸਿੰਘ ਚੋੜੇ ਦਾ ਆ ਮੈਂ ਸਾਂਝਾ ਕਰ ਰਿਹਾ ਹਾਂ ਇਹਦੇ ਨਾਲ ਇਹ 24 ਘੰਟੇ ਰਹਿਣ ਵਾਲੇ ਲੋਕ ਇਹਨਾਂ ਦੀ ਮਾਨਸਿਕਤਾ ਕੀ ਹੈ ਸ੍ਰੀ ਹਰਮੰਦਰ ਸਾਹਿਬ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੂੰ ਲੈ ਕੇ ਕਾਂਗਰਸੀਆਂ ਨੂੰ ਕੋਈ ਗੁੱਪੀ-ਚੁੱਪੀ ਗੱਲ ਨਹੀਂ ਨਗਰ ਸਵਾਲ ਬੜੇ ਪੈਦਾ ਹੁੰਦੇ ਆ ਕਿ ਇਸ ਬੰਦੇ ਨੂੰ ਸ਼ੈ ਕਾਂਗਰਸ ਪਾਰਟੀ ਦੀ ਸੁੱਖੀ ਰੰਧਾਵੇ ਦੀ ਔਰ ਇਸ ਸ਼ੈ ਨੂੰ ਕਾਮਯਾਬ ਕਰਨ ਚ ਇੰਡੀਆ ਲਾਇੰਸ ਇੰਡੀਆ ਲਾਇੰਸ ਬਹੁਤਾ ਹੱਥ ਕਹਿੰਦੇ ਕੱਲ ਵੀ ਇੱਥੇ ਫਿਰਦਾ ਸੀ ਤੇ ਮੈਂ ਪੁੱਛਣਾ ਚਾਹੁੰਦਾ ਡੀਜੀਪੀ ਪੰਜਾਬ ਨੂੰ ਕਿ ਜਿਵੇਂ ਲਾਰੈਂਸ ਪਿਛਨੋਈ ਦੇ ਕੇਸ 'ਚ ਤੁਸੀਂ ਸੁੱਤੇ ਪਏ ਸੀ ਜਿਵੇਂ ਸਿੱਧੂ ਮੂਸੇਵਾਲੇ ਦੇ ਕੇਸ 'ਚ ਤੁਸੀਂ ਸੁੱਤੇ ਪਏ ਸੀ ਜਿਵੇਂ ਕਬੱਡੀ ਖਿਡਾਰੀ ਨੰਗਲੰਬੀਆਂ ਦੇ ਕੇਸ 'ਚ ਸੁੱਤੇ ਰਹੇ ਪਏ ਸੀ ਅੱਜ ਫੇਰ ਤੁਸੀਂ ਸੁੱਤੇ ਸੀ ਜਿਉਂ ਕੱਲ ਦਾ ਇੱਥੇ ਫਿਰਦਾ ਸੀ ਤੁਹਾਨੂੰ ਵੀ ਪਤਾ ਹੈ ਕਿ ਕੁਝ ਲੋਕ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਮੁੱਖ ਮੰਤਰੀ ਤੋਂ ਆਸ ਕੋਈ ਨਹੀਂ ਮੁੱਖ ਮੰਤਰੀ ਤਾਂ ਸ਼ਰਾਬੀ ਕਬਾਬੀ ਆ ਉਹਨੂੰ ਕੀ ਪਤਾ ਮੈਂ ਕਹਾਂ ਡੀਜੀਪੀ ਸਾਹਿਬ ਤੁਸੀਂ ਵਰਦੀ ਦੀ ਜ਼ਿੰਮੇਵਾਰੀ ਨਿਭਾਓ ਜੇ ਸ੍ਰੀ ਹਰਮੰਦਰ ਸਾਹਿਬ ਤੇ ਅਟੈਕ ਹੋਣ ਲੱਗ ਪਏ ਤੇ 84 ਤੇ ਅੱਜ ਦਾ ਫਿਰ ਫਰਕ ਕੀ ਰਹਿ ਗਿਆ 2024 ਦਾ ਔਰ ਵੱਡੀ ਗੱਲ ਕਿ ਜਿਹੜਾ ਬੰਦੇ ਨੇ ਅਟੈਕ ਕੀਤਾ ਜਿੱਦਾਂ ਸਾਰੀ ਇੰਟੈਲੀਜੈਂਸ ਇਨਪੁਟ ਹੈ ਤੇ ਬਾਰੇ ਇਹ ਕੋਈ ਲੁਕੀ ਚੁਪੀ ਗੱਲ ਤਾਂ ਹੈ ਨਹੀਂ ਔਰ ਪੁਲਿਸ ਕਿੱਥੇ ਸੁੱਤੀ ਪਈ ਸੀ ਲੋਕਲ ਪ੍ਰਸ਼ਾਸਨ ਇੱਥੇ ਕਿੱਥੇ ਸੁੱਤਾ ਪਿਆ ਸੀਗਾ ਇਹ ਤਾਂ ਮੈਂ ਧੰਨਵਾਦੀ ਆ ਉਹ ਸਿਕਿਉਰਿਟੀ ਅਮਰਦਾ ਜਸਬੀਰ ਸਿੰਘ ਦਾ ਕਿ ਨੇ ਮੌਕੇ ਤੇ ਹਿੰਮਤ ਉਖਾਈ ਜਜ਼ਬਾ ਵਿਖਾਇਆ ਜੋਸ਼ ਵਿਖਾਇਆ ਗੁਰੂ ਨੇ ਉੱਤੇ ਕਿਰਪਾ ਕੀਤੀ ਨਹੀਂ ਤਾਂ ਫੇਰ ਤਾਂ ਸਿੱਧਾ ਵੱਜਿਆ ਸੀ ਜੇ ਉਹ ਉਹ ਨਾ ਆਤਮਾਰਦਾ ਉਹ ਤਗੜਾ ਹੋ ਕੇ ਆਪ ਦੀ ਜਾਨ ਦੀ ਜੀਰੋ ਪਰਵਾਹ ਕਰਦਿਆਂ ਹੋਇਆਂ ਆਪਣੀ ਜਾਨ ਤੇ ਖੇਡਦਿਆਂ ਉਹਨੇ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਤੇ ਹੋਰ ਜਿਹੜੇ ਇੱਥੇ ਆਤਮਾਸ਼ਟਕ ਹੋਣ ਆਏ ਸਨ ਸ਼ਰਧਾਲੂ ਉਹਨਾਂ ਨੂੰ ਬਚਾਇਆ ਮੈਂ ਦਿਲ ਦੀਆਂ ਗਰਾਈਆਂ ਤੋਂ ਗੁਰੂ ਨਾਨਕ ਨਾਮ ਲੈਵਾ ਸੰਗਤ ਤੋਂ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਪਵਿੱਤਰ ਧਰਤੀ ਤੇ ਜਿੱਥੇ ਸ਼ਰਬਤ ਦੇ ਭਲੇ ਦੀ ਅਰਦਾਸ ਕਰਨ ਵਾਸਤੇ ਸੰਗਤ ਆਉਂਦੀ ਹੈ ਉਸ ਗੁਰੂ ਦੇ ਸਿੱਖ ਦਾ ਉਸ ਅਮ੍ਰਿਤ ਧਾਰੀ ਵੀਰ ਦਾ ਕੋਟਨ ਕੋਟ ਧਨਵਾਦ ਕਰਦੇ ਆ ਜਿੱਥੇ ਉਹਦਾ ਧਨਵਾਦ ਕਰਦੇ ਆ ਮੈਂ ਪੁੱਛਣਾ ਚਾਹੁੰਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਇੱਥੇ ਕਈ ਐਸਪੀ ਸਾਹਿਬਾਨਾਂ ਦੀ ਡਿਊਟੀ ਲੱਗੀ ਔਰ ਇੱਕ ਐਸਪੀ ਸਾਹਿਬ ਤਾਂ ਉਹ ਨਹੀਂ ਜਿਨ੍ਹਾਂ ਨੂੰ ਨਰੈਣ ਸਿੰਘ ਚੋੜੇ ਦੇ ਏਰੀਆ 'ਚ ਆਉਂਦੇ ਨੇ ਉਹਨ ਵੀ ਇੱਥੇ ਸਨ ਉਹਨਾਂ ਨੂੰ ਨਰੈਣ ਸਿੰਘ ਚੋੜੇ ਦਾ ਪਤਾ ਨਹੀਂ ਜਿਹਦੇ ਬਾਰੇ ਤੁਸੀਂ ਆਪ ਕਹਿੰਦੇ ਹੋ ਤੇ ਆਈਐਸਆਈ ਨਾਲ ਲਿੰਕ ਲੇ ਇਸ ਲਈ ਇਹ ਪੰਜਾਬ ਦਾ ਮਾਹੌਲ ਖਰਾਬ ਕਰਨ ਚ ਭਗਵੰਤ ਮਾਨ ਦਾ ਫੇਲੀਅਰ ਔਰ ਸ੍ਰੀ ਹਰਮੰਦਰ ਸਾਹਿਬ ਤੇ ਅੱਜ ਅਟੈਕ ਕਰਾਉਣ ਦਾ ਜਿਹੜੀ ਇਹ ਸਾਜ਼ਿਸ਼ ਅੱਜ ناکਾਮ ਹੋਈ ਹੈ ਕਿ ਤਰੀਕੇ ਦੀ ਉਹਦੇ ਬਾਰੇ ਬੜੇ ਗੰਭੀਰ ਸਵਾਲ ਉੱਠਦੇ ਕਿ ਜੈਡ ਪਲੱਸ ਪ੍ਰੋਟੈਕਟਿਵ ਸੇਵਾ ਤੇ ਬੈਠੇ ਆ ਹੋਵੇ ਔਰ ਕੱਲਾ ਉਹਨਾਂ ਦੀ ਗੱਲ ਨਹੀਂ ਜਿਹੜਾ ਆ ਕੇ ਸ੍ਰੀ ਦਰਬਾਰ ਸਾਹਿਬ ਤੇ ਹਿੰਮਤ ਰੱਖ ਰਿਹਾ ਗੋਲੀ ਚਲਾਉਣ ਦੀ ਤੁਸੀਂ ਉਹਨੂੰ ਮੰਨਦੇ ਹੋ ਕਿ ਉਹ ਖਾਲਿਸਤਾਨੀ ਹੋ ਸਕਦਾ ਮੈਂ ਤੁਹਾਨੂੰ ਐਂਟੀ ਨੈਸ਼ਨਲ ਆਈਐਸਆਈ ਦਾ ਏਜੰਟ ਪਾਕਿਸਤਾਨ ਦਾ ਏਜੰਟ ਮੰਨਦਾ ਮਗਰ ਇਹ ਜੇ ਪਾਕਿਸਤਾਨ ਦੇ ਏਜੰਟ ਦੀ ਸੁੱਖੀ ਰੰਧਾਵੇ ਨਾਲ ਕੀ ਲਿਆ ਔਰ ਮੈਂ ਇਹ ਪਹਿਲਾ ਕੇਸ ਨਹੀਂ ਇਸ ਤੋਂ ਪਹਿਲਾਂ ਤੁਹਾਨੂੰ ਯਾਦ ਹੋਣਾ ਇੱਕ ਸਿੱਖਪੁਰ ਜਸਟਿਸ ਦਾ ਹੈਗਾ ਅਮਰਤਾ ਸਿੰਘ ਪੰਨੂ ਜੀ ਉਹਦਾ ਭਰਾ ਜਿਹਦਾ ਨਾਮ ਹੈ ਬਲਵਿੰਦਰ ਸਿੰਘ ਸ਼ਹਿਦ ਬੰਬ ਕਹਿੰਦੇ ਉਹਨੂੰ ਉਹਨੂੰ ਵੀ ਚੇਅਰਮੈਨ ਬਣਾਇਆ ਸੀ ਔਰ ਉਹ ਵੀ ਸੁੱਖੀ ਰੰਦਾਵੇ ਤੇ ਤ੍ਰਿਪਤੀ ਰਜਿੰਦਰ ਬਾਜਵਾ ਦੋ ਵਜੀਰਾ ਨੂੰ ਉਹਦੀ ਸ਼ਹਿ ਮਿਲੀ ਹੋਈ ਆ ਉਹ ਫੋਟੋ ਆ ਵੀ ਮੈਂ ਸਾਂਝੀ ਪਹਿਲਾਂ ਵੀ ਕੀਤੀ ਸੀ ਵਿਧਾਨ ਸਭਾ 'ਚ ਵੀ ਮੈਂ ਰੌਲਾ ਪਾਇਆ ਸੀ ਮਗਰ ਇੰਟੈਲੀਜੈਂਸ ਕਿੱਥੇ ਆ ਜੀ ਪੰਜਾਬ ਦੀ ਇੰਟੈਲੀਜੈਂਸ ਕਿੱਥੇ ਆ ਕੱਲ ਵੀ ਅੱਜ ਵੀ ਕਹਿੰਦੇ ਇੱਕ ਹੋਰ ਸਿੰਘ ਵੀ ਫੜਿਆ ਇੱਕ ਹੋਰ ਬੰਦਾ ਜਿਹੜਾ ਪਿਸਟੋਲ ਲੈ ਕੇ ਚੁਰਿਆ ਫਿਰ ਤਰ ਆਇਆ ਸੀ ਜੀ ਕਮਾਲ ਹੋ ਗਈ ਮੇਰੇ ਵੀ ਇਹ ਗੁਰੂ ਦੇ ਘਰ ਤੇ ਔਰ ਇਹ ਪਹਿਲਾ ਇਨਸੀਡੈਂਟ ਵੀ ਇੱਥੇ ਯਾਦ ਹੋਊਗਾ ਉਹ ਇਨਸੀਡੈਂਟ ਵੀ ਜਬਾ ਸ਼੍ਰੀ ਦਰਬਾਰ ਸਾਹਿਬ ਤੇ ਇੱਕ ਬੰਦੇ ਨੇ ਛਾਲ ਮਾਰ ਕੇ ਜੀ ਜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਬਹਿਰਜ ਦੀ ਇੰਟੈਲੀਜੈਂਸ ਸਰਕਾਰ ਸੁੱਤੀ ਪਈ ਆ ਔਰ ਇਹ ਜੇ ਲੋਕਾਂ ਨੂੰ ਸ਼ਹਿ ਦਿੱਤੀ ਜਾ ਰਹੀ ਆ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ ਪੰਜਾਬ ਮੁਰਕੌਲੇ ਦੌਰ ਤੇ ਜਾਵੇ ਹਿੰਦੂ ਸਿੱਖ ਏਕਤਾ ਨੂੰ ਢਾਹ ਲਾਈ ਜਾਵੇ ਔਰ ਬੜੇ ਅਫਸੋਸ ਦੀ ਗੱਲ ਹੈ ਕਿ ਇਥੇ ਹਰ ਤਰੀਕੇ ਦਾ ਫੇਲੀਅਰ ਹੋਇਆ ਚੀਫ ਮਿਨਿਸਟਰ ਆਮ ਆਦਮੀ ਪਾਰਟੀ ਇੰਡੀਆ ਆਲਾਈਅንስ ਦੀ ਮਿਲੀ ਭੁਗਤ ਔਰ ਫੇਲੀਅਰ ਸਾਹਮਣੇ ਆਇਆ ਔਰ ਇਹ ਗੁਰੂ ਸਾਹਿਬ ਦਾ ਕੋਟਨ ਕੋਟ ਸ਼ਕਰਾਨਾ ਜੋ ਗੁਰੂ ਸਾਹਿਬ ਨੇ ਆਜ ਹੀ ਆਪ ਹੀ ਇਲਾਜ ਪੈਜ ਰੱਖ ਲਈਆ ਮਗਰ ਮੈਂ ਅੱਜ ਪੁੱਛਣਾ ਚਾਹੁੰਦਾ ਕਿ ਜੇ ਕੋਈ ਗੁਰੂ ਦਾ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਆਪ ਦੀ ਝੋਲੀ ਸਾਰਾ ਕੁਝ ਪਵਾ ਕੇ ਜੇ ਗੁਰੂ ਘਰ ਦੀ ਸੇਵਾ ਵੀ ਨਹੀਂ ਕਰ ਸਕਦਾ ਅੱਜ ਦੇ ਪੰਜਾਬ 'ਚ ਤੇ ਪੰਜਾਬ ਨੂੰ ਕਿੰਨਾ ਕੁ ਤੁਸੀਂ ਸੇਫ ਸਮਝਦੇ ਹੋ ਤੇ ਕੀ ਮਾਹੌਲ ਸਮਝਦੇ ਹੋ ਅੰਮ੍ਰਿਤਸਰ ਪੁਲਿਸ ਆਪਣੇ ਆਪ ਨੂੰ ਸ਼ਾਬਾਸ਼ੀ ਦੇ ਰਹੀ ਹੈ ਕਿ ਸਾਡੀ ਚੌਕੀ ਦਾ ਹੱਥ ਹਉ ਟਲਿਆ ਹੈ ਭਈ ਅੰਮ੍ਰਿਤਸਰ ਪੁਲਿਸ ਦਾ ਟੋਟਲ ਫੇਲਿਅਰ ਪੰਜਾਬ ਪੁਲਿਸ ਦਾ ਟੋਟਲ ਫੇਲਿਅਰ ਇਹ ਤਾਂ ਉਸ ਜਾਨਵਾਦ ਜਿਹੜਾ ਮਗਰ ਖਲੋਤਾ ਸੀ ਉਹਦੀ ਹਿੰਮਤ ਮੈਂ ਕਾਮਯਾਬੀ ਤਾਂ ਤਾਂ ਸਮਝਦਾ ਜੇ ਉਹਨੂੰ ਕੱਲ ਦਾ ਫੜਿਆ ਹੁੰਦਾ ਜਾਂ ਪਰसों ਦਾ ਫੜਿਆ ਹੁੰਦਾ ਜਿਹੜਾ ਬੰਦਾ ਪਿਸਤੌਲ ਰੱਖ ਕੇ ਇੰਨੀ ਪੁਲਿਸ ਦੇ ਘੇਰਿਆਂ 'ਚ ਉਹ ਆ ਗਿਆ ਇੱਥੇ ਔਰ ਸਾਹਮਣੇ ਗੋਲੀ ਤੱਕ ਚਲਾਤੀ ਸ੍ਰੀ ਹਰਮੰਦਰ ਸਾਹਿਬ ਦੀਆਂ ਬਿਲਡਿੰਗਾਂ ਤੇ ਗੋਲੀਆਂ ਮਾਰਤੀਆਂ ਤੁਸੀਂ ਆਪ ਦਾ ਇਹਨੂੰ ਕਾਮਯਾਬੀ ਸਮਝ ਰਹੇ ਹੋ ਇੱਕੋ ਨਿਖੇਦ ਤੇ ਬੇਕੂਬ ਕੌਣ ਹੋ ਸਕਦਾ ਮੈਂ ਅੱਜ ਵੀ ਤੁਹਾਨੂੰ ਕਹਿ ਦਿਆਂ ਜੀ ਇਹ ਸਿਰ ਅਲੇ ਸ਼ੁਰੂਆਤ ਹੈ ਜੀ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਔਰ ਮੈਂ ਸਮਝਦਾ ਜਿੰਨਿਆਂ ਨੂੰ ਵੀ ਇੱਕ ਇਹ ਕਿਸੇ ਦੇ ਵੀ ਅਟੈਕ ਹੋ ਸਕਦਾ ਹਾਲਾਤ ਤੇ ਬਣ ਗਏ ਆ ਰੋਜ਼ ਹੋ ਰਹੇ ਆ ਜਿੱਤੇ ਸਾਹਿਬ ਜੇਲ੍ਹਾਂ ਤੋਂ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਉਸ ਤੇ ਕਵਰ ਅਪ ਹਾਈ ਕੋਰਟ ਦੀ ਤਾੜਨਾ ਉਸ ਤੋਂ ਬਾਅਦ ਆਹ ਸਿੱਧੂ ਮੂਸੇਵਾਲੇ ਦਾ ਦਿਨ ਦਿਹਾੜੇ ਕਤਲ ਮੈਂ ਹੋਰ ਕਿੰਨੇ ਕੇਸ ਗਿਣਾ ਦਿਆਂ ਆ ਪੁਲਿਸ ਹੈੱਡਕੁਆਰਟਰ ਤੇ ਅਟੈਕ ਜੇ ਸਭ ਕੁਝ ਹੋ ਰਿਹਾ ਤੁਸੀਂ ਮੰਨ ਸਕਦੇ ਹੋ ਇੰਨੀ ਸੰਗਤ ਚ ਕੱਲ ਕੇ ਸੰਗਤ ਦਾ ਵੀ ਨੁਕਸਾਨ ਹੋ ਜਾਣਾ ਸੀ ਜੀ ਜੀ ਸਾਹਿਬ ਇਹ ਲਈ ਇਹ ਹਾਲਾਤ ਬੜੇ ਹੀ ਗੰਭੀਰ ਨੇ ਔਰ ਪੰਜਾਬ ਬੜੀ ਡੇਂਜਰਸ ਸਥਿਤੀ ਤੋਂ ਨਿਕਲ ਰਿਹਾ ਪੰਜਾਬ ਪਾਕਿਸਤਾਨ ਦੇ ਬਾਰਡਰ ਤੇ ਲਾਰਡਰ ਸੂਪਾ ਔਰ ਪੰਜਾਬ ਦੀ ਸਰਕਾਰ ਪੰਜਾਬ ਦੀ ਪੁਲਿਸ ਕਿਵੇਂ ਛੁੱਤੀ ਪਈ ਹੈ ਇਹ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਤਾਂ ਨਾਲ ਦੇ ਵਰਕਰਾਂ ਨੇ ਹਿੰਮਤ ਨੇ ਸ਼ਰਧਾਲੂ ਨੇ ਮੈਂ ਸਮਝਦਾ ਜੀ ਜਾਨ ਬਚਾ ਲਈ ਪੁਲਿਸ ਦਾ ਕਲੈਪ ਸੀ ਆ ਚਾਰ ਗੁਰੂ ਘਰਾਂ ਦੇ ਹੋਰ ਪਏ ਨੇ ਸੇਵਾ ਕਰਨ ਵਾਲੇ। ਉੱਥੇ ਤੁਸੀਂ ਮੰਗ ਕਰਦੇ ਹੋ ਡੀਜੀਪੀ ਸਾਹਿਬ ਨੂੰ ਕਿ ਉੱਥੇ ਸੁਰੱਖਿਆ ਜਿਹੜੀ ਹੈ ਕਿਉਂਕਿ ਮੈਂ ਸੇਵਾ ਕਰਨੀ ਹੈ। ਹਾਂ ਮੈਂ ਤੈਨੂੰ ਕੱਲ ਦੱਸ ਦਿਆਂ। ਜੀ ਜੀ ਜੀ। ਸ੍ਰੀ ਅਕਾ ਅਸੀਂ ਕਾਂਗਰਸੀ ਵੰਗੂ ਜਾਂ ਆਪ ਵੰਗੂ ਨਹੀਂ ਆ ਕਿ ਜਦ ਜੀ ਕਰੇ ਸਿੰਘ ਸਾਹਿਬਾਨਾ ਨੂੰ ਜਾਂ ਅਕਾਲ ਤਖਤ ਸਾਹਿਬ ਨੂੰ ਕੁਐਸਚਨ ਕਰੀਏ। ਅਸੀਂ ਸਮਰਪਿਤ ਆ। ਅਸੀਂ ਆਪ ਦੀ ਸੇਵਾ ਪੂਰੀ ਤਨਦੇਹੀ ਨਾਲ ਕਰਾਂਗੇ ਔਰ ਮੈਂ ਇੱਕ ਬੇਨਤੀ ਕਰਾਂ ਕਿ ਜਿਹੜਾ ਮੈਂ ਉਹ ਗੁਰੂ ਦਾ ਸਿੱਖ ਨਹੀਂ ਮੰਨਦਾ ਜੀ ਜਿਹੜਾ ਆ ਕੇ ਗੁਰੂ ਘਰ ਆ ਕੇ ਪਿਸਤੌਲਾਂ ਕੱਢ ਕੇ ਅਟੈਕ ਸ਼ੁਰੂ ਕਰ ਦੇ ਤੁਸੀਂ ਉਹਨੂੰ ਗੁਰੂ ਦਾ ਸਿੱਖ ਮੰਨਦੇ ਅਸੀਂ ਆਪ ਦੀ ਸੇਵਾ ਜਾਰੀ ਰੱਖਾਂਗੇ ਸਾਨੂੰ ਜੀ ਨੂੰ ਜਿੱਥੇ ਠੋਕਣਾ ਜੀ ਜਦ ਕੇ ਠੋਕਿਓ ਸਾਨੂੰ ਇਸ ਗੱਲ ਦਾ ਈ ਮਾਨ ਹੋ ਕਿ ਅਸੀਂ ਗੁਰੂ ਦੀ ਸੇਵਾ ਕਰਦੇ ਚੱਲੇਗੇ ਮਗਰ ਸੇਵਾ ਕੋਈ ਵੀ ਸ਼ਰੋਮਣੀ ਅਕਾਲੀ ਦਲ ਦਾ ਜੋ ਸਾਨੂੰ ਲੱਗੀ ਆ ਅਸੀਂ ਉਹਦੇ ਤੋਂ ਪਿੱਛੇ ਹਟਣ ਵਾਲੇ ਨਹੀਂ ਆ ਆਪ ਦੀ ਸੇਵਾ ਗੁਰੂ ਦੀ ਕਿਰਪਾ ਨਾਲ ਗੁਰੂ ਦੇ ਚਰਨਾਚਰ ਅਰਦਾਸ ਬੇਨਤੀ ਕਰਕੇ ਕਹਿੰਦੇ ਆ ਜਿੰਮੇਵਾਰੀ ਕਿਸ ਦੀ ਮੰਗੋ ਸਾਹਿਬ ਕਿਰਪਾ ਬਖਸ਼ਿਸ਼ ਕਰਨ ਸਾਡੇ ਤੋਂ ਇਹ ਸੇਵਾ ਸਹੀ ਤਰੀਕੇ ਨਾਲ ਪੂਰੀ ਸ਼ਰਧਾ ਨਾਲ ਪੂਰੇ ਸਤਕਾਰ ਨਾਲ ਔਰ ਇਹ ਸੇਵਾ ਸਾਡੇ ਤੋਂ ਲੈ ਲੈਣ ਹਾਂ ਸਾਡੀ ਕਿਸਮਤ ਅੱਗੇ ਕਿਉਂਕਿ ਸਰਕਾਰ ਤੇ ਕੋਈ ਭਰੋਸਾ ਨਹੀਂ ਸਰਕਾਰ ਦੀ ਕਾਦੀ ਜਿੰਮੇਵਾਰੀ ਹੈ ਜਿਹੜਾ ਮੁੱਖ ਮੰਤਰੀ ਖਾਦੀ ਬੀਤੀ ਨੂੰ ਸੁੱਤਾ ਪਿਆ ਉਹਦੀ ਕਾਦੀ ਜਿੰਮੇਵਾਰੀ ਹੈ ਜਿਹੜਾ ਬੰਦਾ ਇਹ ਸਾਰੇ ਬੰਦੇ ਉਹ ਸਾਫ ਦਾ ਡਿਪਟੀ ਚੀਫ ਮਿਨਿਸਟਰ ਨਾਲ ਸਟੇਜਾਂ ਸੰਧੀਆਂ ਕਰਦੇ ਹੁਣ ਜਿਹੜਾ ਮਾਹੌਲ ਵਿਗਾੜਨ ਦੇ ਕੋਈ ਕੱਚਰ ਨਹੀਂ ਛੱਡਦੇ ਤੁਸੀਂ ਕਹ ਦੀ ਤੁਸੀਂ ਮੇਰੀ ਸਮਝੋਗੇ ਅਸੀਂ ਸਾਡੇ ਜੋ ਸਾਡੀ ਜ਼ਿੰਮੇਵਾਰੀ ਅਸੀਂ ਤਾਂ ਰੱਬ ਦੇ ਹੱਥ 'ਚ ਹੈ ਗੁਰੂ ਸਾਹਿਬ ਦੇ ਚਰਨਾਂ 'ਚ ਹੈ ਗੁਰੂ ਸਾਹਿਬ ਨੇ ਸਵਾਸ ਬਖਸ਼ੇ ਹੈ ਗੁਰੂ ਸਾਹਿਬ ਦੇ ਹੱਥ 'ਚ ਨੇ ਸਵਾਸ ਅਸੀਂ ਆਪ ਦੀ ਸੇਵਾ ਕਰਾਂਗੇ ਔਰ ਤਨ ਦੇਹੀ ਨਾਲ ਕਰਾਂਗੇ ਗੁਰੂ ਕਿਰਪਾ ਕਰਨ ਸਾਡੇ ਤੇ ਮਿਹਰ ਭਰੇ ਹੱਥ ਰੱਖ ਕੇ ਸਾਡੇ ਕੋਲੋਂ ਇਹ ਸੇਵਾ ਗਰੀਬਾਂ ਕੋਲੋਂ ਲੈ ਲਓ ਇਹ ਸਾਰਾ ਕੰਮ ਜੀ ਪੰਜਾਬ ਦੇ ਹਾਲਾਤ ਖਰਾਬ ਕਰਨ ਲਈ ਕੀਤੀ ਜਾ ਰਹੀ ਆ ਪੰਜਾਬ ਦੇ ਮਾਹੌਲ ਨੂੰ ਗਲਤ ਪਾਸੇ ਧੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੰਜਾਬ ਨੂੰ ਅੱਗੇ ਜਿਹੜਾ ਲੌਲੈਸਨੈਸ ਜੇ ਇਸ ਕਿਸਮ ਦੀ ਵੇਖਣ ਨੂੰ ਮਿਲ ਰਹੀ ਹੈ ਇਹ ਰੋਜ਼ ਦਾ ਟੀਵੀ ਦੀਆਂ ਖਬਰਾਂ ਬਣਦੀਆਂ ਅੱਜ ਜੇ ਸ੍ਰੀ ਹਰਮੰਦਰ ਸਾਹਿਬ 'ਤੇ ਅਟੈਕ ਹੋ ਗਿਆ ਤੇ ਤੁਸੀਂ ਪੁਲਿਸ ਦਾ ਹਾਲਾਤ ਵੇਖ ਲਓ ਇਹਨਾਂ ਦੇ ਪੱਲੇ ਕੀ ਹੈ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਹਰਮੰਦਰ ਸਾਹਿਬ ਦੇਸ਼ ਦੁਨੀਆ ਦਾ 1 ਆਫ ਦ ਮੋਸਟ ਹਾਈਲੀ ਵਿਜ਼ਿਟਿਡ ਪਲੇਸ ਹੈ ਜੇ ਤੁਸੀਂ ਉਹਨੂੰ ਨਹੀਂ ਸੁਰੱਖਿਅਤ ਰੱਖ ਪਾ ਰਹੇ ਤੇ ਤੋਂ ਸਾਹਮਣੇ ਮੇਨ ਐਂਟਰੈਂਸ ਤੇ ਗੁਰੂ ਘਰ ਦੀ ਮੇਨ ਜਿੱਥੇ ਲੋਕ ਸੰਗਤ ਆਉਂਦੀ ਆ ਉਹਨੂੰ ਸੁਰੱਖਿਅਤ ਨਹੀਂ ਰੱਖ ਪਾ ਰਹੇ ਤੁਸੀਂ ਕਾਦੀ ਲਾਅ ਐਂਡ ਆਰਡਰ ਤੇ ਕਾਦੀ ਸਿਕਿਉਰਿਟੀ ਦੇਣੀ ਇਹਦਾ ਕਲੇਬਸਲ ਬਰੀਅਰ ਤੁਹਾਡੇ ਸਾਹਮਣੇ ਇੱਕ ਕਦਮ ਦੀ ਦੂਰੀ ਰਹਿ ਗਈ ਸੀ ਇੱਕ ਅਸੀਂ ਸਾਰੇ ਦੇਖ ਰਹੇ ਸੀਗੇ ਸਭ ਤੋਂ ਜ਼ਿਆਦਾ ਜ਼ੋਰ ਪੁਲਿਸ ਦਾ ਜਿਹੜਾ ਮੈਨੂੰ ਨਾ ਕਹਿਣ ਦੀ ਲੋੜ ਕੋਈ ਨਹੀਂ ਤੁਹਾਡੇ ਕੈਮਰਿਆਂ ਚੋਂ ਸਾਰਾ ਕੁਝ ਕੈਜ ਹੈ ਸਾਓ ਜੇ ਜਸਬੀਰ ਸੋ ਅੱਜ ਗੁਰੂ ਦਾ ਭੇਜਿਆ ਜਸਬੀਰ ਸੋ ਨਾ ਹੁੰਦਾ ਸੁਖਬੀਰ ਜੀ ਦੀ ਸਿਕਿਉਰਿਟੀ 'ਚ ਤੇ ਮੈਂ ਸਮਝਦਾ ਸਰਦਾਰ ਸੁਖਵੀਰ ਸਿੰਘ ਬਾਦਲ ਆਪ ਦੀ ਸੇਵਾ ਪੂਰੀ ਨਹੀਂ ਕਰ ਸਕਦੇ ਸੀ ਇਹ ਗੁਰੂ ਨੇ ਹੱਥ ਦੇ ਕੇ ਬਚਾਇਆ ਕੋਈ ਚੋਦੀ ਹਿੰਮਤ ਹੈ ਕਿ ਉਹਦੇ 'ਚ ਰੱਬ ਵਰਤਿਆ ਔਰ ਰੱਬ ਉਹਦੇ 'ਚ ਵਰਤਿਆ ਪੰਜਾਬ ਪੁਲਿਸ ਕਿੱਥੇ ਸੀ ਇਹ ਤੁਸੀਂ ਆਪ ਲਾ ਲਓ ਐਸਪੀ ਰੰਧਾਵਾ ਤੇ ਇਹਨਾਂ ਦੇ ਸਾਥੀ ਹੋਰ ਕਿੱਥੇ ਸਨ ਇਹ ਜਾ ਕੇ ਜਰੂਰ ਸਵਾਲ ਕਰਿਓ ਕਿਉਂਕਿ ਉੱਥੇ ਜਿੰਨਿਆਂ ਨੇ ਉਸ ਨੂੰ ਰੋਕਿਆ ਉਹ ਜਾਂ ਸੇਵਾਦਾਰ ਸਨ ਜਾਂ ਉੱਥੇ ਜਿਹੜੇ ਹਾਜ਼ਰ ਸਨ ਉਹ ਸੀ ਨਾਲ ਵਰਕਰ ਮੈਨੂੰ ਉਹ ਵਰਕਰ ਸਨ ਸ਼੍ਰੋਮਣੀ ਅਕਾਲੀ ਦਲ ਦੇ ਮੈਨੂੰ ਕੋਈ ਪੰਜਾਬ ਪੁਲਿਸ ਦਾ ਉਸ ਵੀਡੀਓ ਤੇ ਦਿਸਦਾ ਹੀ ਨਹੀਂ ਸੋ ਵੀਡੀਓ ਆਪ ਦੇ ਆਪ ਚ ਇਸ ਗੱਲ ਦਾ ਜਵਾਬ ਦੇ ਰਹੀ ਹੈ ਕਿ ਹਾਲਾਤ ਕੀ ਨੇ ਜੀ ਸਰ ਦੇ ਬਾਅਦ ਵੀ ਸੇਵਾ ਪੂਰੀ ਕੀਤੀ ਹੈ ਹਾਂ ਜੀ ਦੇਵਾ ਜੀ ਚੱਲ ਲੇ ਹਮਲੇ ਦੇ باوجود ਬਾਦ ਜੀ ਨੇ ਵੀ ਸੇਵਾ ਪੂਰੀ ਕੀਤੀ ਹੈ ਦੇਖੋ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਸੇਵਾ ਲੈਣ ਦਾ ਕੌਣ ਹੈ ਜੀ ਗੁਰੂ ਸਾਹਿਬ ਗੁਰੂ ਸਾਹਿਬ ਆਪ ਗੁਰੂ ਸਾਹਿਬ ਨੇ ਆਪ ਸੇਵਾ ਲੈਣੀ ਹੈ ਆਪ ਸੇਵਾ ਕਰਾਉਣੀ ਹੈ ਔਰ ਇਹ ਗੁਰੂ ਦੀ ਕਿਰਪਾ ਬਖਸ਼ਿਸ਼ ਹੀ ਹੈ ਜਿਹੜਾ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਨੇ ਆਪਣੀ ਸੇਵਾ ਔਰ ਗੁਰੂ ਸਾਹਿਬ ਨੇ ਉਹਨਾਂ ਕੋਲੋਂ ਕਰਵਾ ਲਈ ਔਰ ਕਰਕੇ ਗਿਆ ਔਰ ਬਾਕੀ ਦੇ ਲੀਡਰ ਵੀ ਕਰਕੇ ਗਿਆ ਮਗਰ ਮੈਂ ਤੁਹਾਨੂੰ ਫੇਰ ਕਹਿ ਦਿਆਂ ਜੀ ਇਹ ਸਾਰਿਆਂ ਨੂੰ ਜਿੰਨਿਆਂ ਨੂੰ ਇੱਕ ਪੰਜਾਬ ਦੇ ਮਾਹੌਲ ਖਰਾਬ ਕਰਨ ਨੂੰ ਬਹੁਤ ਵੱਡੀਆਂ ਸਾਜਸ਼ਾ ਰਚੀ ਜਾ ਰਹੀਆਂ ਨੇ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਸੁੱਤੀ ਪਈ ਆ ਜਿਹੜਾ ਬਹੁਤ ਖਤਰਨਾਕ ਇਹਦੇ ਰਿਜ਼ਲਟ ਸਿੱਤੇ ਨਿਕਲੇ